ਖਬਰਾਂ ਦੀ ਸ਼ੁਰੂਆਤ ਕਰੀਏ ਸਰਕਾਰ ਦੀ ਸਿੱਖਿਆ ਕ੍ਰਾਂਤੀ ਤੋਂ। ਸ਼ਰਮਾ ਜੀ, ਸਿੱਖਿਆ ਕ੍ਰਾਂਤੀ ਦੇ ਦਰਮਿਆਨ ਵੀ ਆਪਾਂ ਜਿਹੜਾ ਯੂ ਟਰਨ ਸੀ ਉਹਦੇ ਉੱਤੇ ਚਰਚਾ ਕੀਤੀ ਤੇ ਸਿੱਖਿਆ ਕ੍ਰਾਂਤੀ ਦੇ ਦਰਮਿਆਨ ਸਰਕਾਰ ਕਿਹੋ ਜਿਹੇ ਕਿੱਤੇ ਕਰ ਰਹੀ ਹੈ, ਕੰਮ ਕਰ ਰਹੀ ਹੈ, ਉਹ ਵੀ ਆਪਾਂ ਚਰਚਾ ਕੀਤੀ। ਪਰ ਕਹਿੰਦੇ ਕਿ ਜਿਸ ਪਖਾਨੇ ਦੇ ਵਿੱਚ, ਜਿੱਥੇ ਪਖਾਨੇ ਦੇ ਵਿੱਚ ਵੜ੍ਹਨੀ ਚਾਹੀਦੀ ਸੀ ਸਿੱਖਿਆ ਕ੍ਰਾਂਤੀ, ਉੱਥੇ ਵੜੀ ਨਹੀਂ ਜੀ।
ਪ੍ਰਵੀਨ ਜੀ, ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਹੋਰੀ ਇੱਕ ਥਾਂ ਤੇ ਸੰਬੋਧਨ ਕਰਦਿਆਂ ਕਹਿ ਰਹੇ ਸੀ ਕਿ ਪਿਛਲੇ 70 ਸਾਲਾਂ 'ਚ, 72 ਸਾਲਾਂ 'ਚ ਜੇ ਇਹਨਾਂ ਨੇ ਪਖਾਨਿਆਂ ਦੀ ਚਾਰ ਦੀਵਾਰੀ ਦੀ ਮੁਰੰਮਤ ਕੀਤੀ ਹੁੰਦੀ, ਸਾਨੂੰ ਕਿਉਂ ਕਰਨੀ ਪੈਂਦੀ?
ਅੱਛਾ।
ਮਤਲਬ ਇਹਦਾ ਮਤਲਬ ਤੁਸੀਂ ਮੁਰੰਮਤ ਵਾਲੇ ਕੰਮ ਕਰੋਗੇ, ਤੁਹਾਡਾ ਲੈਵਲ ਇਸ ਪੱਧਰ ਤੇ ਆ ਗਿਆ ਕਿ ਤੁਸੀਂ ਉੱਥੇ ਹੀ ਪੱਥਰ ਲਾਉਣੇ ਆ। ਇਹ ਮੁਰੰਮਤ ਵੀ ਤਾਂ ਕੀਤੀ ਹੈ ਕਿ ਪੱਥਰ ਲੱਗਣੇ।
ਹੂੰ
ਅਦਰਵਾਈਜ਼ ਪੰਜਾਬ ਦੇ ਵਿੱਚ ਤਾਂ ਨਵੇਂ ਹਸਪਤਾਲਾਂ ਦੀ ਵੀ ਲੋੜ ਹੈ, ਪੰਜਾਬ 'ਚ ਤਾਂ ਨਵੇਂ ਇੰਜੀਨੀਅਰਿੰਗ ਕਾਲਜਾਂ ਦੀ ਵੀ ਲੋੜ ਹੈ, ਪੰਜਾਬ 'ਚ ਤਾਂ ਚੰਗੇ ਸਕੂਲਾਂ ਦੀ ਵੀ ਲੋੜ ਹੈ।
ਜੀ ਜੀ ਬਿਲਕੁਲ।
ਕਿੰਨੀਆਂ ਇਮਾਰਤਾਂ ਬਣਾਈਆਂ ਤੁਸੀਂ 3 ਸਾਲਾਂ ਦੇ ਵਿੱਚ?
ਜੀ ਬਿਲਕੁਲ।
ਕਿੰਨੇ ਯੂਨੀਵਰਸਿਟੀਆਂ ਕਾਲਜ ਖੋਲ੍ਹ ਕੇ ਉਹਨਾਂ ਦੇ ਲਈ ਨੀਂਹ ਪੱਥਰ ਰੱਖੇ, ਉਹਨਾਂ ਦੇ ਉਦਘਾਟਨ ਪੱਥਰ ਰੱਖੇ?
ਹੂੰ
ਤੁਹਾਡਾ ਵਿਜ਼ਨ ਕਿੱਡਾ ਕੁ ਵੱਡਾ ਹੈ, ਇੱਥੋਂ ਅੰਦਾਜ਼ਾ ਲੱਗਦਾ ਕਿ ਤੁਹਾਡੀ ਸੋਚ ਕਿੱਡੀ ਵੱਡੀ ਹੈ।
ਹੂੰ ਜੀ।
ਇਹਦਾ ਪ੍ਰਗਟਾਵਾ ਤੁਸੀਂ ਕਰ ਰਹੇ ਹੋ ਕਿ ਅਸੀਂ ਤਾਂ ਜੀ ਆਹ ਪੱਥਰ ਤਾਂ ਰੱਖ ਰਹੇ ਹਾਂ, ਪਿਛਲਿਆਂ ਨੇ ਕੰਮ ਨਹੀਂ, ਪਿਛਲਿਆਂ ਤਾਂ ਬਹੁਤ ਕੰਮ ਨਹੀਂ ਕੀਤੇ।
ਹੂੰ
ਜੇ ਪਿਛਲਿਆਂ ਨੇ ਵਧੀਆ ਕੰਮ ਕੀਤੇ ਹੁੰਦੇ ਤਾਂ ਤੁਸੀਂ ਅੱਜ ਇੱਥੇ ਹੁੰਦੇ ਹੀ ਨਾ, ਤੁਹਾਨੂੰ ਚੁਣਿਆ ਹੀ ਨਾ ਜਾਂਦਾ। ਤੁਹਾਨੂੰ ਇਸੇ ਲਈ ਚੁਣਿਆ ਗਿਆ ਕਿ ਬਈ ਉਹਨਾਂ ਤੋਂ ਅੱਕ ਗਏ ਸੀ ਲੋਕ, ਉਹਨਾਂ ਦੇ ਨਲਾਇਕ ਢੰਗਾਂ ਤਰੀਕਾਂ ਤੋਂ ਅੱਕ ਗਏ ਸੀ।
ਤੁਹਾਡੀ ਬਾਤ, ਤੁਹਾਡੀ ਬਾਤ। ਹੂੰ
ਸੋ ਪਿਛਲੀਆਂ ਸਰਕਾਰਾਂ 'ਚ ਤਾਂ ਪੈਚ ਵਰਕ ਨੂੰ ਵੀ ਉਸੇ ਤਰ੍ਹਾਂ ਉਭਾਰਿਆ ਗਿਆ ਤੇ ਤੁਸੀਂ ਉਹ ਤੋਂ ਗਾਹਾਂ ਆ ਗਏ ਹੋ, ਤੁਸੀਂ ਤਾਂ ਪਖਾਨਿਆਂ ਦੀ ਇਮਾਰਤ ਨੂੰ ਵੀ, ਮੁਰੰਮਤ ਨੂੰ ਵੀ ਉਭਾਰ ਰਹੇ ਹੋ।
ਹੂੰ
ਤੇ ਇਸ ਸਾਰੀ ਸਥਿਤੀ ਦੇ ਵਿੱਚ ਹੁਕਮ ਕੀ ਦਿੱਤੇ ਜਾ ਰਹੇ ਨੇ, ਉਹ ਬਹੁਤ ਧਿਆਨ ਦੇਣ ਯੋਗ ਨੇ।
ਠੀਕ ਹੈ।
ਇਸੇ ਪ੍ਰੋਗਰਾਮ ਦੇ ਵਿੱਚ ਮੈਂ ਗੱਲ ਕੀਤੀ ਸੀ ਕਿ ਇਹਨਾਂ ਨੇ ਮਾਸਟਰਾਂ ਨੂੰ PR company ਵਜੋਂ ਵਰਤਣਾ ਔਰ ਉਹਨਾਂ ਨੂੰ ਇਹ ਕਹਿਣਗੇ ਵੀ ਤੁਸੀਂ ਆਹ ਪ੍ਰੋਗਰਾਮਾਂ ਦੀ ਰੂਪਰੇਖਾ ਨੂੰ ਸਾਰੀ ਨੂੰ ਚਲਾਉਣਾ ਹੈ, ਪ੍ਰਚਾਰਨਾ ਹੈ, ਉਹਦਾ ਪ੍ਰਗਟਾਵਾ ਕਰਨਾ।
ਹੂੰ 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 ਹੂੰ।
ਤੇ ਆ ਮੇਰੇ ਕੋਲ ਕਾਪੀ ਪਈ ਹੈ ਜੀ, ਆਹ ਹੁਕਮ ਆਉਣ ਲੱਗ ਪਏ ਹੁਣ।
ਅੱਛਾ।
ਔਰ ਇਹਨਾਂ ਹੁਕਮਾਂ ਦੇ ਵਿੱਚ ਪ੍ਰਵੀਨ ਜੀ ਤਰੀਕਾ ਦੇਸੀ ਫਾਰਮੂਲਾ ਇਹ ਹੈ ਕਿ ਸਿੱਖਿਆ ਵਿਭਾਗ ਦੇ ਗਰੁੱਪ ਬਣਿਆ, WhatsApp group, ਜਿਹੜਾ ਚੰਡੀਗੜ੍ਹ ਤੋਂ ਆਪਰੇਟ ਹੁੰਦਾ ਹੈ ਤੇ ਉਹਦੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਮੈਂਬਰ ਨੇ।
ਹੂੰ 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 ਠੀਕ ਹੈ ਜੀ।
ਤੇ ਅੱਗੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੇ ਆਪਣੇ ਆਪਣੇ ਜ਼ਿਲ੍ਹੇ ਦਾ ਗਰੁੱਪ ਬਣਾਇਆ, ਜਿਨ੍ਹਾਂ 'ਚ ਸਕੂਲਾਂ ਦੇ ਮੁਖੀ ਉਹਨਾਂ ਨਾਲ ਮੈਂਬਰ ਨੇ।
ਠੀਕ ਹੈ।
ਸਕੂਲ ਦੇ ਮੁਖੀਆਂ ਨੇ ਅੱਗੇ ਆਪਣਾ ਗਰੁੱਪ ਬਣਾਇਆ, ਜਿਨ੍ਹਾਂ 'ਚ ਉਹਨਾਂ ਦੇ ਸਕੂਲ ਦੇ ਸਾਰੇ ਮਾਸਟਰ ਮਾਸਟਰਨੀਆਂ ਉਹ ਉਹਦੇ ਗਰੁੱਪ 'ਚ ਦਾਖਲ ਨੇ।
ਹੂੰ
ਉਹਨਾਂ ਗਰੁੱਪ 'ਚ ਉੱਪਰੋਂ ਗੱਲ ਤੁਰਦੀ ਆ।
ਹੂੰ
ਉਹ ਗੱਲ ਮੈਨੂੰ ਇੰਜ ਲੱਗਦਾ ਕਿ ਪੰਜਾਬ ਸਰਕਾਰ ਦਾ ਸਿੱਖਿਆ ਵਿਭਾਗ ਉਹ ਤਿਆਰ ਨਹੀਂ ਕਰਦਾ ਨੋਟਿਸ ਜਿਹੜਾ ਉਹਨਾਂ ਗਰੁੱਪਾਂ 'ਚ ਪਬਲਿਸ਼ ਕੀਤਾ ਜਾਂਦਾ, ਉਹ ਦਿੱਲੀ ਤੋਂ ਹੋ ਕੇ ਆਉਂਦਾ।
ਹੂੰ ਠੀਕ ਹੈ ਜੀ।
ਕਿਉਂਕਿ ਜਿਹੋ ਜਿਹੇ ਫੈਸਲੇ ਨੇ, ਚਾਰ ਦੀਵਾਰੀ, ਪਲਸਤਰ, ਨੀਂਹ ਪੱਥਰ। ਇੱਕ ਮੈਂ ਉਦਘਾਟਨ ਦੇਖ ਰਿਹਾ ਸੀਗਾ ਸਕੂਲ ਦੇ ਵਿੱਚ, ਇੱਕ ਚ ਕੀਤਾ, ਕਮਰੇ ਦੀ ਉੱਪਰ ਚੁਕਾਈ ਦਾ ਜੀ, ਮਤਲਬ ਕਿ ਕਮਰਾ ਉੱਚਾ ਚੱਕਿਆ ਜੀ, ਉਹਦਾ ਵੀ ਉਦਘਾਟਨ ਕੀਤਾ।
ਹਾਂਜੀ ਹਾਂਜੀ ਵਾਹ।
ਮਤਲਬ ਇਹ ਦਿਨ ਆ ਗਏ।
ਜੀ।
ਕੱਲ੍ਹ ਨੂੰ ਭਰਤ ਪਵਾਈ ਦਾ ਵੀ ਹੈ।
ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਦੇ ਮਤਲਬ ਕਿ ਇਹ ਸਥਿਤੀ ਜਿਹੜੀ ਹੈਗੀ ਆ, ਉਹਦੇ ਹਵਾਲੇ ਜਦੋਂ ਮੈਂ ਦੇਖਦਾ ਤਾਂ ਮੈਨੂੰ ਲੱਗਦਾ ਕਿ ਦਿੱਲੀ ਤੋਂ ਲਿਖੇ ਲਿਖਾਏ ਹੁਕਮ ਆਉਂਦੇ ਨੇ, ਉਹਨਾਂ ਨੂੰ ਅੱਗੇ ਤੋਂ ਅੱਗੇ ਪਾ ਦਿੱਤਾ ਜਾਂਦਾ।
ਹੂੰ ਹੂੰ
ਹੁਣ ਹੁਕਮ ਕੀ ਆਇਆ ਨਵਾਂ? ਨਵਾਂ ਹੁਕਮ ਆਇਆ, ਸਤਿਕਾਰ ਜੀਓ ਜ਼ਿਲ੍ਹਾ ਫਿਰ ਜਿਹੜਾ ਵੀ ਹਰੇਕ ਜ਼ਿਲ੍ਹੇ ਦਾ ਆਪਣਾ ਆਪਣਾ ਨਾਮ ਹੈ, ਉਹਦੇ ਵਿੱਚੋਂ ਵੀ ਜਿਵੇਂ ਕਿ ਬਾਰ-ਬਾਰ ਆਪਣੀ ਚਰਚਾ ਹੋਈ ਆ ਆਪਸ ਦੇ ਵਿੱਚ, ਉਸ ਮੁਤਾਬਕ ਸਵੇਰੇ ਅਸੀਂ ਮੰਤਰੀ ਸਾਹਿਬ ਦੇ ਟਵਿੱਟਰ ਅਕਾਊਂਟ ਤੇ ਨਜ਼ਰ ਰੱਖਣੀ ਹੈ।
ਹੂੰ ਹੂੰ ਜੀ। ਠੀਕ ਹੈ ਜੀ।
ਹੁਣ ਸਿੱਖਿਆ ਵਿਭਾਗ ਦਾ ਗਰੁੱਪ ਹੈ ਜ਼ਿਲ੍ਹੇ ਪੱਧਰ ਦਾ, ਉਹਦੇ ਵਿੱਚ ਇਹ ਨੋਟਿਸ ਪਾਇਆ ਜਾ ਰਿਹਾ ਤੇ ਇੱਥੇ ਫਿਰ ਮੰਤਰੀ ਸਾਹਿਬ ਦੇ ਟਵਿੱਟਰ ਅਕਾਊਂਟ ਤੇ ਨਜ਼ਰ ਰੱਖਣੀ ਆ ਤੋਂ ਭਾਵ ਸਿੱਖਿਆ ਮੰਤਰੀ ਦੇ ਟਵਿੱਟਰ ਅਕਾਊਂਟ ਤੇ ਆਪਾਂ ਨਜ਼ਰ ਰੱਖਣੀ
ਹੂੰ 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 ਜੀ ਜੀ।
ਆ। ਅਕਾਊਂਟ ਨੂੰ ਫੋਲੋ ਕਰ ਲੈਣਾ, ਜਦੋਂ ਵੀ ਉਹਨਾਂ ਦਾ ਕੋਈ ਅਪਡੇਟ ਆਉਂਦਾ ਹੈ ਆਪਾਂ ਨਾਲ ਦੀ ਨਾਲ 15-15 ਰੀਟਵੀਟ ਕਰਾਉਣੇ ਨੇ।
ਅੱਛਾ। ਹੂੰ ਹੂੰ ਤਾਂ
ਹੁਣ ਮਾਸਟਰਾਂ ਦਾ ਕੰਮ ਹਰ 5 ਮਿੰਟ ਬਾਅਦ ਮੰਤਰੀ ਸਾਹਿਬ ਦਾ ਟਵਿੱਟਰ ਅਕਾਊਂਟ ਚੈੱਕ ਕਰਨਾ ਹੈ ਨਾ।
ਹੂੰ ਤੇ ਰੀਟਵੀਟ ਕਰ।
ਉਹਨਾਂ ਦਾ ਕੰਮ ਬੱਚਿਆਂ ਦੀਆਂ ਕਾਪੀਆਂ ਚੈੱਕ ਕਰਨਾ ਨਹੀਂ ਹੈ, ਕਲਾਸ ਲਾਉਣਾ ਨਹੀਂ ਹੈ।
ਹੂੰ
ਉਹਨਾਂ ਦਾ ਕੰਮ ਹੁਣ ਹਰ 5-5 ਮਿੰਟ ਬਾਅਦ ਮੰਤਰੀ ਸਾਹਿਬ ਦਾ ਅਕਾਊਂਟ ਚੈੱਕ ਕਰਨਾ ਹੈ ਤੇ ਜਿੱਦਾਂ ਹੀ ਉਹ 'ਚ ਕੋਈ ਅਪਡੇਟ ਆਵੇ ਤੁਸੀਂ ਜਦੇ 15-15 ਰੀਟਵੀਟ ਕਰਾਉਣੇ ਨੇ ਤੇ ਨਾਲ ਕਮੈਂਟ ਕਰਨੇ, ਉਹਨਾਂ ਦੀ ਟਵੀਟ ਉੱਤੇ ਹੈਸ਼ਟੈਗ ਪੰਜਾਬ ਸਿੱਖਿਆ ਕ੍ਰਾਂਤੀ ਲਿਖਣਾ ਹੈ।
ਹੂੰ ਜੀ। ਹੂੰ
ਤੁਹਾਡੇ ਦੁਆਰਾ ਕਰਾਏ ਗਏ ਰੀਟਵੀਟ ਦਾ ਲਿੰਕ ਕਾਪੀ ਕਰਕੇ ਆਪਣੇ ਕੋਲ ਸੇਵ ਕਰ ਲੈਣਾ ਹੈ।
ਠੀਕ ਆ, ਅੱਛਾ।
ਕੱਲ ਆਪ ਜੀ ਨੂੰ ਇੱਕ ਗੂਗਲ ਫਾਰਮ ਸ਼ੇਅਰ ਹੋਏਗਾ, ਉਸ ਵਿੱਚ ਪੋਸਟ ਕਰ ਦੇਣਾ। ਧੰਨਵਾਦ ਸਾਹਿਬ। ਫਿਰ ਰਿਪੋਰਟ ਵੀ ਲੈਣੀ ਹੈ ਸਿੱਖਿਆ ਵਿਭਾਗ।
ਹੂੰ
ਮੈਂ ਪਹਿਲਾਂ ਹੀ ਕਹਿੰਦਾ ਸੀ ਕਿ ਹੁਣ ਇਹ ਰਿਪੋਰਟਾਂ ਲੈਣਗੇ ਉਹ।
ਸਹੀ ਗੱਲ।
ਆਹ ਸਥਿਤੀ ਹੈ ਜੀ। ਹੁਣ ਇੱਕ ਪਹਿਲੂ ਤਾਂ ਇਹ ਹੈ ਕਿ ਮਾਸਟਰ ਨੂੰ ਕੰਮ ਕੀ ਮਿਲਿਆ।
ਹੂੰ ਹੂੰ
ਦੂਸਰੇ ਪਾਸੇ ਚਲੋ ਮੁਰੰਮਤ ਲੋੜ ਹੁੰਦੀ ਹੈ ਤੇ ਜਿੱਥੇ ਲੋੜ ਹੋਵੇ ਉੱਥੇ ਕੀਤੀ ਜਾਣੀ ਚਾਹੀਦੀ ਹੈ,
ਹੂੰ
ਪਰ ਤੁਸੀਂ ਮਜ਼ਾਕ ਦੇ ਪਾਤਰ ਇਸ ਲਈ ਬਣੇ ਕਿ ਤੁਸੀਂ ਦਾਅਵੇ ਕੀਤੇ ਸੀ ਕਿ ਰੁਜ਼ਗਾਰ ਪੰਜਾਬ ਦੇ ਵਿੱਚ ਇਸ ਕਦਰ ਆਊਗਾ ਕਿ ਅਮਰੀਕਾ ਤੋਂ, ਕੈਨੇਡਾ ਤੋਂ, ਬਾਹਰਲੇ ਮੁਲਕਾਂ ਤੋਂ ਲੋਕ ਉਰੇ ਕੰਮ ਕਰਨ ਆਉਣਗੇ।
ਹਾਂਜੀ ਹਾਂਜੀ ਬਿਲਕੁਲ।
ਤੁਸੀਂ ਦਮ ਭਰਿਆ ਸੀ ਕਿ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਨਾਲ ਸਾਡੀ ਗੱਲ ਹੋ ਗਈ, ਉਹ ਇੱਥੇ ਆ ਰਹੀਆਂ ਨੇ।
ਹੂੰ
ਉਹਨਾਂ ਦੇ ਰੀਬਨ ਕੱਟਣ ਜਾਂਦੇ, ਪਖਾਨਿਆਂ ਦੇ ਰੀਬਨ ਕੱਟਣ ਕਿਉਂ ਜਾ ਰਹੇ ਹੋ ਫਿਰ?
ਕਿਉਂ ਜਾ ਰਹੇ ਹੋ? ਸਹੀ ਗੱਲ ਹੈ ਬਿਲਕੁਲ।
ਫਿਰ ਉਹ ਦਿਖਦਾ।
ਹੂੰ
ਦੂਸਰੀ ਗੱਲ, ਹੁਣ ਮਸਲਾ ਸਕੂਲਾਂ ਲਈ ਇੱਕ ਨਵਾਂ ਖੜਾ ਹੋ ਗਿਆ।
ਹੂੰ ਹੂੰ
ਹੁਕਮ ਆ ਗਿਆ ਕਿ 12 ਤਰੀਕ ਤੋਂ ਆਪਾਂ ਕੱਲ ਗੱਲ ਕਰਕੇ ਕਿ ਅੱਜ ਤੋਂ ਜੀ ਜਿਹੜੇ ਪਖਾਨੇ ਵਾਲੇ ਪੱਥਰ ਨੇ ਉਹ ਨਹੀਂ ਰੱਖੇ ਜਾਣੇ, ਪਰ ਕੱਲ ਹੀ ਦੁਵਿਧਾ ਬਣ ਗਈ ਸੀ।
ਹੂੰ ਅੱਛਾ।
ਹੁਣ ਚੰਡੀਗੜ੍ਹ ਤੋਂ ਹੁਕਮ ਚਲਾ ਗਿਆ ਕਿ ਪਖਾਨੇ ਵਾਲੇ ਪੱਥਰ ਨਹੀਂ ਰੱਖਣੇ, ਪੱਥਰ ਸਕੂਲ 'ਚ ਬਣ ਕੇ ਆ ਗਏ।
ਹੂੰ
ਪ੍ਰੋਫੈਸਰ ਬਲਜਿੰਦਰ kaur ਵਾਲਾ ਪੱਥਰ ਪਖਾਨੇ ਦੇ ਥੱਲੇ ਪਿਆ, ਹੁਣ ਬਾਹਰ ਦਰਵਾਜ਼ੇ ਮੂਹਰੇ ਰੱਖਿਆ ਵਾ ਕਿ ਦੱਸੋ ਜੀ ਕੰਧ ਤੇ ਟੰਗੀਏ ਕਿ ਨਾ ਟੰਗੀਏ।
ਅੱਛਾ। ਹੂੰ
ਮੁੱਖ ਮੰਤਰੀ ਸਾਹਿਬ ਦਾ ਹੁਕਮ ਹੈ ਜਾਂ ਸਰਕਾਰ ਦਾ ਹੁਕਮ ਹੈ ਜਾਂ ਦਿੱਲੀ ਵਾਲਿਆਂ ਦਾ ਹੁਕਮ ਹੈ ਕਿ ਹੁਣ ਪਖਾਨੇ ਵਾਲਿਆਂ ਦੇ ਉਦਘਾਟਨ ਨਹੀਂ ਕਰਾਉਣੇ।
ਹਾਂਜੀ ਹਾਂਜੀ ਬਿਲਕੁਲ, ਉਹ ਤਾਂ ਕਹਿ ਰਹੇ ਨੇ।
ਤੇ ਐਮਐਲਏ ਸੋਚਦੇ ਹੋਣਗੇ ਯਾਰ ਇੱਕ ਤਾਂ ਅਸੀਂ ਉਦਘਾਟਨ ਕਰਨਾ ਸੀ, ਸਾਡਾ ਉਹ ਵੀ ਕੰਮ ਰੋਕਤਾ।
ਹੂੰ
ਹੁਣ ਉੱਥੇ ਇਹ ਖਰਚਾ ਜਿਹੜਾ ਪੱਥਰਾਂ ਦੀ ਬਣਵਾਈ ਦਾ ਅਜੇ ਸਰਕਾਰ ਵੱਲੋਂ ਅਲਾਟ ਨਹੀਂ ਹੋਇਆ, ਗੱਲਾਂ ਹੀ ਨੇ।
ਹੂੰ ਹੂੰ ਅੱਛਾ।
ਤੇ ਸਕੂਲਾਂ ਨੇ ਪੱਥਰ ਬਣਵਾ ਲਏ ਹੈ, ਟੈਂਟ ਦੇ ਆਰਡਰ ਦੇ ਲਏ, ਹਲਵਾਈ ਨੂੰ ਸਾਈ ਦੇ ਲਈ, ਸਮੋਸੇ ਬਣਵਾ ਲਏ, ਉਹ ਕੰਮ ਸਾਰੇ ਕਰਵਾਈ ਬੈਠੇ ਨੇ, ਕੈਮਰਾਮੈਨ ਬੁੱਕ ਕਰਾਇਆ ਵਾ ਉਹਨੂੰ ਉਹ ਸਾਰੇ ਖਰਚੇ ਕਿੱਥੋਂ ਭਰਪਾਈ ਹੋਊਗੀ?
ਹੂੰ। ਅੱਛਾ। ਹੂੰ।
ਹੋਰ ਛੱਡੋ, ਜਿਨ੍ਹਾਂ ਸਕੂਲਾਂ 'ਚ ਪ੍ਰੋਗਰਾਮ ਹੋਲੇ, ਜੋੜਾ ਮਾਜਰਾ ਔਖਾ ਉਹ ਬੋਲਦਾ ਸੀ, ਇਕੱਠ ਨਹੀਂ ਕੀਤਾ, ਨਹੀਂ ਕੀਤਾ, ਸਕੂਲ ਵਾਲੇ ਕਹਿੰਦੇ ਸਾਨੂੰ 1 ਰੁਪਈਆ ਤੁਸੀਂ ਭੇਜਿਆ ਨਹੀਂ, ਪੱਲਿਓਂ ਪੈਸੇ ਪਾ ਕੇ ਮਾਸਟਰ ਮਾਸਟਰੀਆਂ ਨੇ ਪ੍ਰੋਗਰਾਮ ਕਰਾਏ ਨੇ।
ਹਾਂਜੀ। ਹੂੰ। ਹੂੰ ਹੂੰ ਸਹੀ ਗੱਲ ਹੈ।
ਤੇ ਸਰਕਾਰ ਦੀ ਗ੍ਰਾਂਟ ਹੁਣ ਆਉਣੀ ਨਹੀਂ, ਜਿਹੇ ਜਿਹੇ ਪ੍ਰੋਗਰਾਮ ਰੱਦ ਹੋ ਗਏ, ਪਖਾਨੇ ਵਾਲੇ ਸਾਰਾ ਕੁਝ ਉਹ ਸਿਸਟਮ 'ਚ ਬਾਚੇ ਨਹੀਂ ਜਾਣੇ।
ਹੂੰ। ਹੂੰ।
ਤੇ ਫਿਰ ਉਹਨਾਂ ਸਕੂਲਾਂ ਦਾ ਕੀ ਕਸੂਰ ਹੈ ਜੀ, ਉਹਨਾਂ ਮਾਸਟਰ ਮਾਸਟਰੀਆਂ ਦਾ ਕੀ ਕਸੂਰ ਹੈ ਜਿਹੜੇ ਪੱਲਿਓਂ ਪੈਸੇ ਪਾ ਕੇ ਕਰਕੇ ਪ੍ਰੋਗਰਾਮ?
ਸਹੀ ਗੱਲ।
ਤੇ ਇੱਥੇ ਤੁਸੀਂ ਕਹਿੰਦੇ ਹੋ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਦਾ ਤੁਹਾਨੂੰ ਮੈਂ ਇੱਕ ਦ੍ਰਿਸ਼ ਦਿਖਾਉਣਾ, ਜਿਹੜਾ ਸਵਾਲ ਤੁਸੀਂ ਕੀਤਾ ਕਿ ਜਿਹੜੇ ਪਖਾਨੇ 'ਚ ਵੜ੍ਹਨੀ ਚਾਹੀਦੀ ਸੀ ਉਸ ਪਖਾਨੇ 'ਚ ਸਿੱਖਿਆ ਕ੍ਰਾਂਤੀ ਕਿਉਂ ਨਹੀਂ ਵੜੀ।
ਹਾਂਜੀ। ਜੀ।
ਜਲੰਧਰ ਦਾ ਲੋਹੀਆ ਬਲਾਕ ਹੈ ਜੀ, ਜਲੰਧਰ ਦੇ ਲੋਹੀਆ ਬਲਾਕ ਦਾ ਪਿੰਡ ਹੈ ਮੰਡਲਾ ਛੰਨਾ।
ਠੀਕ ਹੈ। ਮੰਡਲਾ ਚ।
ਮੰਡਲਾ ਛੰਨਾ ਪਿੰਡ ਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਹੈ ਤੇ ਇਹ ਪਿਛਲੇ 70-72 ਸਾਲਾਂ ਦੀਆਂ ਘਟਨਾਵਾਂ ਦਾ ਜ਼ਿਕਰ ਕਰਦੇ ਨੇ ਕਿ ਉਸ ਟਾਈਮ ਦਾ ਨਹੀਂ ਹੋਇਆ ਤਾਂ ਕਰਕੇ ਸਾਨੂੰ ਕੁਝ ਕਰਨਾ ਪੈ ਰਿਹਾ।
ਹੂੰ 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 ਹੂੰ।
ਇਹਨਾਂ ਦੀ ਸਰਕਾਰ ਬਣਨ ਤੋਂ ਬਾਅਦ 2023 ਚ ਹੜ੍ਹ ਆਏ ਪੰਜਾਬ 'ਚ।
ਹੂੰ।
ਹੁਣ ਹੜ੍ਹ ਨੂੰ ਤਾਂ ਤੁਸੀਂ ਰੋਕ ਨਹੀਂ ਪਾਏ, ਠੀਕ ਹੈ, ਕੁਦਰਤੀ ਵਰਤਾਰਾ ਹੈ, ਪਰ ਹੜ੍ਹ ਤੋਂ ਬਾਅਦ ਹੋਏ ਨੁਕਸਾਨ ਦੀ ਭਰਪਾਈ ਤਾਂ ਤੁਸੀਂ ਕਰ ਸਕਦੇ ਹੋ ਨਾ, ਉਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੈ।
ਹੂੰ। ਹੂੰ ਹੂੰ।
2023 ਦੇ ਵਿੱਚ ਜਦੋਂ ਹੜ੍ਹ ਆਏ ਪੰਜਾਬ 'ਚ ਤਾਂ ਉਸ ਹੜ੍ਹ ਦੀ ਮਾਰ ਹੇਠ ਮੰਡਲਾ ਛੰਨਾ ਦਾ ਸਕੂਲ ਵੀ ਆ ਗਿਆ।
ਠੀਕ ਹੈ ਜੀ।
ਇਹਨਾਂ ਦੀ ਕਈ ਥਾਂ ਤੋਂ ਚਾਰ ਦੀਵਾਰੀ ਢਹਿ ਗਈ, ਕਈ ਥਾਂ ਤੋਂ ਕਮਰੇ ਮਤਲਬ ਕਿ ਨੁਕਸਾਨੇ ਗਏ, ਫਰਸ਼ ਤਿੜਕ ਗਏ, ਕੰਧਾਂ ਤਰੇੜਾਂ ਆ ਗਈਆਂ, 2-3 ਪਖਾਨੇ ਸੀ ਸਕੂਲ ਦੇ ਵਿੱਚ, 2 ਪਖਾਨੇ ਬੈਠ ਗਏ, ਹੈਨਾ, ਗਰਕ ਗਏ।
ਟੈਗੀ। ਹੂੰ ਹੂੰ। ਓ।
ਤੇ ਨਤੀਜਾ ਇੱਕ ਪਖਾਨਾ ਹੁਣ ਕੰਮ ਕਰਦਾ, 2 ਪਖਾਨਿਆਂ ਨੂੰ ਬੰਦ ਕਰਨਾ ਪੈ ਗਿਆ, ਕੱਲ ਨੂੰ ਕੋਈ ਬੱਚੇ ਦਾ ਨੁਕਸਾਨ ਨਾ ਹੋ ਜਾਵੇ, ਕੁਛ ਨਾ ਹੋ ਜਾਵੇ, ਉਹਨਾਂ ਨੂੰ ਤਾਲੇ ਲੱਗੇ।
ਹੂੰ। ਹਾਂਜੀ। ਹੂੰ।
ਇਸ ਸਕੂਲ ਦੇ ਵਿੱਚ 80 ਜਵਾਕ ਨੇ, ਮੁੰਡੇ ਵੀ ਤੇ ਕੁੜੀਆਂ ਵੀ ਇੱਕੋ ਪਖਾਨੇ 'ਚ ਵਰਤਣ ਲਈ ਜਾ ਰਹੇ ਨੇ।
ਓ। ਜੀ।
ਤੇ ਮੀਡੀਆ ਦੀ ਟੀਮ ਜਦੋਂ ਇਸ ਸਕੂਲ 'ਚ ਗਈ ਤਾਂ ਇਹ ਪ੍ਰਾਇਮਰੀ ਸਕੂਲ ਹੈ ਤੇ ਪ੍ਰਾਇਮਰੀ ਸਕੂਲ ਦੇ ਪੰਜਵੀਂ ਚੌਥੀ ਜਵਾਕੜੀਆਂ ਨੇ ਦੱਸਿਆ ਕਿ ਅਸੀਂ ਕਈ ਵਾਰ ਪੂਰਾ ਦਿਨ ਛੁੱਟੀ ਤੱਕ ਇੰਤਜ਼ਾਰ ਕਰਨਾ ਪੈਂਦਾ, ਘਰੇ ਹੀ ਸਾਨੂੰ ਵਾਪਸ ਜਾ ਕੇ ਪਖਾਨਾ ਜਾਣਾ ਪੈਂਦਾ, ਕਿ ਜੇ ਕਈ ਵਾਰ ਜ਼ਿਆਦਾ ਕਿਸੇ ਨੂੰ ਲੋੜ ਹੋਵੇ ਤਾਂ ਅਸੀਂ ਜਦੋਂ ਪਖਾਨੇ ਕਰਨ ਨੂੰ ਜਾਂਦੇ ਹਾਂ ਤਾਂ ਉੱਥੇ ਪਹਿਲੇ ਹੀ ਮੁੰਡੇ ਮੰਡੇ ਖੜੇ ਹੁੰਦੇ ਨੇ, ਸਾਨੂੰ ਵਾਪਸ ਆਉਣਾ ਪੈਂਦਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਓ। ਹੂੰ।
ਤੇ ਹਾਲਤ ਇੱਕ ਪਖਾਨੇ ਦੀ ਵਰਤੋਂ ਕਰਕੇ ਇਹ ਹੈ ਕਿ ਅੰਦਰ ਤਾਂ ਅੰਦਰ, ਉਹਦੇ ਬਾਹਰ ਤਾਂ ਬਾਹਰ, ਉਸ ਚੁਗਿਰਦੇ 'ਚ ਵੀ, ਉਸ ਗਰਾਊਂਡ 'ਚ ਵੀ ਖੜਨਾ ਮੁਸ਼ਕਲ ਹੋਇਆ ਪਿਆ, ਇੰਨੀ ਮੁਸ਼ਕਲ।
ਹੂੰ।
ਹੁਣ ਸਵਾਲ ਇਹ ਹੈ ਕਿ ਸਿੱਖਿਆ ਕ੍ਰਾਂਤੀ ਨੂੰ ਇਹ ਪਖਾਨਾ ਕਿਉਂ ਨਹੀਂ ਦਿਖਿਆ?
ਹੂੰ ਹੂੰ ਹੂੰ। ਸਹੀ ਹੈ, ਬਿਲਕੁਲ।
ਇਹ ਸਕੂਲ ਦੇ ਮੁੱਖ ਅਧਿਆਪਕ ਕਹਿੰਦੇ ਜੀ ਅਸੀਂ ਸਰਕਾਰ ਦੇ ਧਿਆਨ 'ਚ ਲਿਆਂਦਾ ਵਾ।
ਅੱਛਾ।
ਮੀਡੀਆ ਟੀਮ ਨੇ ਜ਼ਿਲ੍ਹਾ ਸਿੱਖਿਆ ਅਫਸਰ ਤੱਕ ਗੱਲ ਕੀਤੀ, ਕਹਿੰਦੇ ਜੀ ਬਿਲਕੁਲ ਸਾਡੇ ਧਿਆਨ 'ਚ, ਅਸੀਂ ਸਰਕਾਰ ਨੂੰ ਲਿਖ ਕੇ ਭੇਜਿਆ ਹੋਇਆ, ਗ੍ਰਾਂਟ ਅਲਾਟ ਨਹੀਂ ਹੋਈ ਜੀ ਹਲੇ।
ਹੂੰ। ਆਮ।
ਹੁਣ ਮੁਰੰਮਤ ਦੀ ਲੋੜ ਤਾਂ ਇੱਥੇ ਸੀ ਭਰਾਵਾ,
ਹੂੰ।
ਇੱਥੇ ਤੁਸੀਂ 2 ਨਵੇਂ ਪਖਾਨੇ ਤਿਆਰ ਕਰਾਉਂਦੇ, ਲਾ ਦਿੰਦੇ 2 ਪੱਥਰ।
ਹੂੰ ਹੂੰ। ਸਹੀ ਹੈ।
ਹੁਣ ਇਹਦਾ ਮਤਲਬ ਇਹ ਵੀ ਨਹੀਂਗਾ ਕਿ ਇਹ ਸਕੂਲ ਅਣਜਾਣ ਹੈ ਸਰਕਾਰ ਦੀ ਨਜ਼ਰਾਂ ਤੋਂ ਓਹਲੇ ਹੈ।
ਹੂੰ ਹੂੰ।
ਜੇ ਚਿੱਠੀ ਪੱਤਰ ਗਿਆ ਤਾਂ ਵੀ ਇਸ ਸਕੂਲ 'ਚ ਸਿੱਖਿਆ ਕ੍ਰਾਂਤੀ ਬੜੀ ਹੈ ਪ੍ਰਵੀਨ ਜੀ।
ਅੱਛਾ। ਹੂੰ ਹੂੰ।
ਇੱਕ ਨਹੀਂ ਦੋ ਪੱਥਰ ਲੱਗ ਰਹੇ ਨੇ ਸਕੂਲ ਦੇ ਵਿੱਚ, ਇੱਕ ਚਾਰ ਦੀਵਾਰੀ ਦਾ, ਇੱਕ ਕਮਰੇ ਦੀ ਮੁਰੰਮਤ ਦਾ।
ਹੂੰ ਹੂੰ ਹੂੰ।
ਤੇ ਜੇ ਉਹ ਦੋ ਪੱਥਰਾਂ ਲਈ ਤੁਸੀਂ ਆ ਸਕਦੇ ਹੋ ਤਾਂ ਤੁਹਾਨੂੰ ਇੰਨਾ ਨਹੀਂ ਪਤਾ ਕਿ ਇਸ ਸਕੂਲ 'ਚ ਸਭ ਤੋਂ ਪਹਿਲਾਂ ਲੋੜ ਪਖਾਨੇ ਦੀ ਹੈ। ਫਿਰ
ਹੂੰ
ਇੱਥੋਂ ਹਿਸਾਬ ਲਾ ਲਓ ਕਿ ਇਹਨਾਂ ਦਾ ਹਾਲ ਕੀ ਆ।
ਹੂੰ ਹੂੰ।
ਨਾ ਐਮਐਲਏ ਨੂੰ ਕੁਝ ਪਤਾ, ਜੋ ਉੱਪਰੋਂ ਹੁਕਮ ਆ ਗਿਆ ਉਹ ਕਰਨ ਜਾਣਾ, ਨਾ ਅਧਿਕਾਰੀ ਅਫਸਰਾਂ 'ਚ ਕੋਈ ਦਮਖਮ ਹੈ ਕਿ ਉਹ ਸਰਕਾਰ ਨੂੰ ਰੋਕ ਕੇ ਬਾਂਹ ਫੜ ਕੇ ਕਿਸੇ ਨੂੰ ਕਹਿ ਸਕਣ, ਹੈਨਾ।
ਕਹਿ ਸਕਣ, ਬਿਲਕੁਲ ਜੀ, ਬਿਲਕੁਲ। ਹੂੰ
ਸੋ ਇਹ ਸਾਰੀ ਸਥਿਤੀ ਚੰਗਾ ਹੁੰਦਾ ਕਿ ਜਿਹੜੇ ਮਾਸਟਰਾਂ ਨੂੰ ਤੁਸੀਂ ਆਪਣੇ ਪੀਆਰ ਕੰਪਨੀ ਵਜੋਂ ਵਰਤ ਰਹੇ ਹੋ, ਉਹਨਾਂ ਨੂੰ ਵਰਤਣਾ ਹੀ ਸੀ ਕਿ ਕੇਂਦਰ ਦੇ ਖਿਲਾਫ ਆਓ ਡਟੀਏ, ਪੰਜਾਬ ਦੇ ਬੱਚਿਆਂ ਦੀ ਪੀੜ੍ਹੀ ਨੂੰ ਬਚਾਉਣ ਦੇ ਲਈ ਨਵੀਂ ਸਿੱਖਿਆ ਨੀਤੀ ਦਾ ਕਰੀਏ ਵਿਰੋਧ।
ਹੂੰ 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 ਹੂੰ।
ਉੱਥੇ ਤੁਹਾਡਾ ਮੂੰਹ ਨਹੀਂ ਖੁੱਲਦਾ, ਉੱਥੇ ਤੁਹਾਡੇ ਤੋਂ ਕੁਛ ਨਹੀਂ ਹੁੰਦਾ।
ਨਹੀਂ। ਹੂੰ।
ਸੋ ਇਸ ਲਈ ਇਹ ਜਿਹੜਾ ਫੋਕਾ ਡਰਾਮਾ ਹੈ, ਮਤਲਬ 92 94 ਐਮਐਲਏ ਨੇ ਤੇ ਇਹਨਾਂ ਨੇ ਮੈਨੂੰ ਲੱਗਦਾ 94 ਤੋਂ ਵੱਧ ਵਿਵਾਦ ਸਹੇੜ ਲਏ।
ਹਾਂਜੀ।
ਅੱਜ ਹਰ ਬੱਸ 'ਚ, ਹਰ ਸੱਥ 'ਚ ਇਹਨਾਂ ਦੀ ਇਸ ਸਿੱਖਿਆ ਨੀਤੀ ਬਨਾਮ ਪਖਾਨਾ ਨੀਤੀ ਦਾ ਮਜ਼ਾਕ ਬਣ ਕੇ ਰਹਿ ਗਿਆ।
ਚਰਚਾ ਹੈ। ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ ਜੀ।
ਸੋ 25 ਕਰੋੜ ਖਰਚ ਕੇ ਖੱਟਣੀ ਬਦਨਾਮੀ ਆ, ਤੇ ਫਿਰ 25 ਕਰੋੜ ਦਾ ਵੀ ਬੜਾ ਘਟਾਲਾ ਨਿਕਲਣਾ, ਉਹ ਕਿਹਦੇ ਤੇ ਜਾਣੀ ਗੱਲ ਇਹ ਸੋਚ ਕੇ ਰੱਖਣ।
ਹੂੰ। ਬਿਲਕੁਲ ਜੀ, ਬਿਲਕੁਲ।